ਦਰਦਨਾਕ ਹਾਦਸਾ ਵਾਪਰਿਆ, ਜਿੱਥੇ ਇੱਕ ਚੱਲਦੀ ਟ੍ਰੇਨ ਦੇ ਅੱਗੇ ਹਾਥੀਆਂ ਦਾ ਝੁੰਡ ਆ ਗਿਆ, ਜਿਸ ਦੇ ਵਿੱਚ ਅ, ਟ੍ਰੇਨ ਟਕਰਾਉਣ ਦੇ ਨਾਲ ਸੱਤ ਹਾਥੀਆਂ ਦੀ ਮੌਤ ਹੋ ਗਈ ਹੈ। ਜੀ ਹਾਂ, ਅਸਾਮ ਦੇ ਵਿੱਚ ਇਹ ਹਾਦਸਾ ਵਾਪਰਿਆ ਹੈ ਔਰ ਦੱਸਿਆ ਜਾ ਰਿਹਾ ਕਿ ਤਕਰੀਬਨ ਸੌ ਹਾਥੀਆਂ ਦਾ ਝੁੰਡ ਸੀ ਜਿਹੜਾ ਕਿ ਅ, ਟ੍ਰੇਨ ਦੀ ਪਟੜੀ ਨੂੰ ਪਾਰ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ। ਇਸੇ ਦੌਰਾਨ ਕਿਉਂਕਿ ਟ੍ਰੇਨ ਕਾਫੀ ਤੇਜ਼ ਰਫ਼ਤਾਰ ਸੀ ਔਰ ਟ੍ਰੇਨ ਡਰਾਈਵਰ ਦੇ ਵੱਲੋਂ ਰੋਕਣ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਹੈ, ਪਰ ਅ, ਜਦੋਂ ਤੱਕ ਉਹ ਰੋਕਦਾ ਹੈ, ਬ੍ਰੇਕ ਲਗਾਉਂਦਾ, ਉਦੋਂ ਤੱਕ ਹਾਥੀਆਂ ਦੇ ਨਾਲ ਟੱਕਰ ਹੋ ਜਾਂਦੀ ਹੈ। ਤਾਂ ਹਾਦਸੇ ਦੇ ਵਿੱਚ ਸੱਤ ਹਾਥੀਆਂ ਦੀ ਮੌਤ ਹੋਈ ਹੈ। ਹਾਲਾਂਕਿ ਅ, ਗਨੀਮਤ ਰਹੀ ਕਿ ਟ੍ਰੇਨ ਦੇ ਵਿੱਚ ਸਵਾਰ ਜਿਹੜੇ ਯਾਤਰੀ ਸੀ ਉਹਨਾਂ ਨੂੰ ਕਿਸੇ ਤਰੀਕੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਹਾਦਸੇ ਦੇ ਵਿੱਚ ਟ੍ਰੇਨ ਦਾ ਇੰਜਣ ਅਤੇ ਜਿਹੜੇ ਪੰਜ ਕੋਚ ਆ ਉਹ ਵੀ ਅ, ਪਟੜੀ ਤੋਂ ਉਤਰ ਜਾਂਦੇ ਨੇ, ਪਰ ਗਨੀਮਤ ਰਹੀ ਕਿ ਕਿਸੇ ਤਰੀਕੇ ਦਾ ਜਾਨੀ ਨੁਕਸਾਨ ਇੱਥੇ ਯਾਤਰੀਆਂ ਦਾ ਨਹੀਂ ਹੋਇਆ। ਪਰ ਉੱਥੇ ਦਰਦਨਾਕ ਖਬਰ ਹੈ ਕਿਉਂਕਿ ਹਾਦਸਾ ਹਾਥੀਆਂ ਦੇ ਨਾਲ ਵਾਪਰਿਆ, ਸੱਤ ਹਾਥੀਆਂ ਦੀ ਮੌਤ ਹੋ ਚੁੱਕੀ ਹੈ ਔਰ ਅ, ਤਸਵੀਰਾਂ ਵੀ ਇਸ ਤਰੀਕੇ ਦੀਆਂ ਸਾਹਮਣੇ ਆਈਆਂ ਕਿ ਅਸੀਂ ਤੁਹਾਨੂੰ ਦਿਖਾ ਨਹੀਂ ਚ- ਸਕਦੇ ਕਿ ਅ, ਜਿਹੜੇ ਹਾਥੀ ਨੇ ਉਹਨਾਂ ਦੀਆਂ ਲਾਸ਼ਾਂ ਇੱਥੇ ਪਈਆਂ ਹੋਈਆਂ ਨੇ, ਮ੍ਰਿਤਕ ਦੇਹਾਂ ਅ, ਉਹਨਾਂ ਦੀਆਂ ਪਟੜੀ ਦੇ ਆਸ-ਪਾਸ ਡਿੱਗੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤਾਂ ਸੱਤ ਹਾਥੀਆਂ ਦੀ ਮੌਤ ਹੋਈ ਹੈ, ਦਰਦਨਾਕ ਹਾਦਸਾ ਵਾਪਰਿਆ ਹੈ ਅਸਾਮ ਦੇ ਵਿੱਚ। ਅਸਾਮ ਦੇ ਚਾਂਗ ਅ, ਗੁਰਾਈ ਪਿੰਡ ਹੈ ਜਿੱਥੇ ਇਹ ਹਾਦਸਾ ਵਾਪਰਿਆ। ਦੱਸ ਦਈਏ ਕਿ ਦਿੱਲੀ ਰਾਜਧਾਨੀ ਐਕਸਪ੍ਰੈਸ ਦੀ ਅ, ਟ੍ਰੇਨ ਸੀ ਜਿਹੜੀ ਕਿ ਇਹ ਅ, ਜਾ ਰਹੀ ਸੀ, ਜਿਸ ਦੇ ਅੱਗੇ ਚਾਂਗ ਜੁਰਾਈ ਪਿੰਡ ਦੇ ਨੇੜੇ ਅ, ਜਿਹੜੇ ਹਾਥੀਆਂ ਦਾ ਝੁੰਡ ਆ ਜਾਂਦਾ ਹੈ ਔਰ ਹਾਦਸੇ ਦੇ ਵਿੱਚ ਸੱਤ ਹਾਥੀਆਂ ਦੀ ਮੌਤ ਹੋ ਜਾਂਦੀ ਹੈ। ਹਾਦਸਾ ਤਕਰੀਬਨ ਰਾਤੀ ਅ, ਸਵਾ ਦੋ ਵਜੇ ਦੇ ਕਰੀਬ ਵਾਪਰਿਆ ਔਰ ਹਾਦਸੇ ਤੋਂ ਬਾਅਦ ਕਈ ਹ- ਜਿਹੜੇ ਯਾਤਰੀ ਹੈ ਹਾਲਾਂਕਿ ਅ, ਜ਼ਖਮੀ ਹੋਏ ਨੇ, ਪਰ ਕੋਈ ਗੰਭੀਰ ਜ਼ਖਮੀ ਅ, ਨਹੀਂ ਹੋਇਆ, ਜਿਸ ਦੇ ਵਿੱਚ ਬਾਕੀ ਜਿਹੜੇ ਅ, ਯਾਤਰੀ ਨੇ ਉਹਨਾਂ ਦੀ ਜਾਨ ਬਚ ਗਈ ਹੈ। ਹਾਲਾਂਕਿ ਕੋਚ ਜ਼ਰੂਰ ਪਟੜੀ ਤੋਂ ਉਤਰ ਗਏ ਸੀ, ਪਰ ਗਨੀਮਤ ਰਹੀ ਕਿ ਇਹ ਪਲਟੇ ਨਹੀਂ, ਕਿਉਂਕਿ ਜੇਕਰ ਪਲਟ ਜਾਂਦੀ ਇਹ ਟ੍ਰੇਨ ਤਾਂ ਹਾਦਸਾ ਹੋਰ ਵੀ ਵੱਡਾ ਹੋ ਸਕਦਾ ਸੀ। ਤਾਂ ਇਹ ਡਰਾਈਵਰ ਦੇ ਵੱਲੋਂ ਕਿਉਂਕਿ ਪਹਿਲਾਂ ਹੀ ਕੋਸ਼ਿਸ਼ ਕੀਤੀ ਜਾਂਦੀ ਹੈ ਬ੍ਰੇਕ ਲਗਾਉਣ ਦੀ, ਔਰ ਜਦੋਂ ਬ੍ਰੇਕ ਲਗਾ ਲਈ ਜਾਂਦੀ ਹੈ ਤਾਂ ਉਦੋਂ ਤੱਕ ਕਈ ਹਾਥੀ ਇਸ ਦੀ ਚਪੇਟ ਵਿੱਚ ਆ ਚੁੱਕੇ ਹੁੰਦੇ ਨੇ। ਸੱਤ ਹਾਥੀਆਂ ਦੀ ਮੌਤ ਹੋ ਚੁੱਕੀ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਇਸ ਇਲਾਕੇ ਦੇ ਵਿੱਚ ਸੰਘਣੀ ਧੁੰਦ ਹੋਣ ਕਰਕੇ ਹਾਦਸਾ ਵਾਪਰਿਆ। ਜਿਹੜੇ ਮ੍ਰਿਤਕ ਹਾਥੀ ਨੇ ਉਹਨਾਂ ਦਾ ਪੋਸਟਮਾਰਟਮ ਕੀਤਾ ਜਾ ਰਿਹਾ ਔਰ ਸਥਾਨਕ ਪਸ਼ੂ ਹਸਪਤਾਲਾਂ ਦੇ ਵਿੱਚ ਕਈ ਹਾਥੀਆਂ ਦਾ ਇਲਾਜ ਕੀਤਾ ਜਾ ਰਿਹਾ। ਤਾਂ ਟਰੈਕ ਦੇ ਦੋਹਾਂ ਪਾਸਿਆਂ ਦੇ ਉੱਤੇ ਜਿਹੜੇ ਹਾਥੀ ਹੈ, ਉਹਨਾਂ ਦੇ ਕੱਟੀਆਂ ਹੋਈਆਂ ਲਾਸ਼ਾਂ ਬਿਖਰੀਆਂ ਹੋਈਆਂ ਨੇ। ਸਵੇਰੇ ਹੋਣ ਤੋਂ ਬਾਅਦ ਜਿਹੜੇ ਘਟਨਾ ਸਥਲ ਹੈ, ਤਾਂ ਉੱਥੇ ਜਿਹੜੇ ਸਥਾਨਕ ਲੋਕ ਨੇ ਉਹ ਪਹੁੰਚਦੇ ਨੇ, ਉੱਥੇ ਲੋਕਾਂ ਦੀ ਭੀੜ ਇਕੱਠੀ ਹੋ ਜਾਂਦੀ ਹੈ। ਉਹ ਜਿਹੜੇ ਕੋਚ ਟਰੈਕ ਤੋਂ ਉਤਰ ਗਏ ਸੀ, ਤਾਂ ਉਹਨਾਂ ਨੂੰ ਵਾਪਸ ਪਟੜੀ ਤੇ ਲਿਆਂਦਾ ਜਾਂਦਾ ਹੈ ਔਰ ਬਾਅਦ ਦੇ ਵਿੱਚ ਜਿਹੜੇ ਹਾਥੀ ਹੈ ਉਹਨਾਂ ਨੂੰ ਪਰੇ ਕਰਨ ਦੀ ਉੱਥੇ ਕਵਾਇਦ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਐਮਰਜੈਂਸੀ ਬ੍ਰੇਕ ਜ਼ਰੂਰ ਲਗਾਈ ਗਈ ਸੀ ਡਰਾਈਵਰ ਦੇ ਵੱਲੋਂ, ਪਰ ਹਾਥੀ ਟ੍ਰੇਨ ਦੇ ਨਾਲ ਟਕਰਾ ਜਾਂਦੇ ਨੇ। ਹਾਲਾਂਕਿ ਟ੍ਰੇਨ ਹੌਲੀ ਹੋ ਚੁੱਕੀ ਹੁੰਦੀ ਹੈ ਔਰ ਅੱਗੇ ਜਾ ਕੇ ਜ਼ਿਆਦਾ ਹਾਥੀਆਂ ਦੇ ਵਿੱਚ ਇਹ ਨਹੀਂ ਟਕਰਾਉਂਦੀ। ਤਾਂ ਇਹ ਜਿਹੜਾ ਹਾਦਸਾ ਵਾਪਰਿਆ, ਉਸ ਤੋਂ ਬਾਅਦ ਜਿਹੜੇ ਐਨ ਐਫ ਆਰ ਦੇ ਅਧਿਕਾਰੀ ਨੇ, ਤਾਂ ਉਹਨਾਂ ਦਾ ਕਹਿਣਾ ਹੈ ਕਿ ਗੁਹਾਟੀ ਤੋਂ ਕਰੀਬ ਇੱਕ ਸੌ ਛੱਬੀ ਕਿਲੋਮੀਟਰ ਦੂਰ ਲੁਮਡਿੰਗ ਡਿਵੀਜ਼ਨ ਦੇ ਨੇੜੇ ਹਾਦਸਾ ਵਾਪਰਿਆ ਔਰ ਹਾਦਸੇ ਵਾਲੀ ਜਗ੍ਹਾ ਅਨੁਸੂਚਿਤ ਹਾਥੀ ਕੋਰੀਡੋਰ ਨਹੀਂ ਹੈ, ਕਿਉਂਕਿ ਜੇਕਰ ਇਹ ਹਾਥੀ ਟਹਿਲਦੇ ਟਹਿਲਦੇ ਉਧਰਲੀ ਸਾਈਡ ਆਏ ਸੀ, ਪਰ ਅਕਸਰ ਇਧਰਲੀ ਸਾਈਡ ਹਾਥੀ ਨਹੀਂ ਆਉਂਦੇ ਨੇ। ਇਸ ਕਰਕੇ ਇਸ ਤਰੀਕੇ ਦਾ ਅੰਦਾਜ਼ਾ ਡਰਾਈਵਰ ਨੂੰ ਵੀ ਨਹੀਂ ਸੀ ਕਿ ਕੋਈ ਜਾਨਵਰ ਇਹਨਾਂ ਦੀ ਟ੍ਰੇਨ ਦੇ ਅੱਗੇ ਆ ਸਕਦਾ ਹੈ। ਪਰ ਅਚਾਨਕ ਹਾਥੀਆਂ ਦਾ ਇੱਕ ਝੁੰਡ ਟਰੈਕ ਦੇ ਅੱਗੇ ਆ ਜਾਂਦਾ ਹੈ, ਟ੍ਰੇਨ ਦੇ ਸਾਹਮਣੇ ਆ ਜਾਂਦਾ ਔਰ ਲੋਕੋ ਪਾਇਲਟ ਦੇ ਵੱਲੋਂ ਐਮਰਜੈਂਸੀ ਬ੍ਰੇਕ ਲਗਾਏ ਜਾਂਦੇ ਨੇ, ਪਰ ਇਸ ਦੇ ਬਾਵਜੂਦ ਹਾਥੀ ਟ੍ਰੇਨ ਦੇ ਨਾਲ ਟਕਰਾ ਜਾਂਦੇ ਨੇ। ਤਾਂ ਫੋਰੈਸਟ ਜਿਹੜੇ ਆਫੀਸਰ ਹੈ, ਉਹਨਾਂ ਦੇ ਵੱਲੋਂ ਮ੍ਰਿਤਕ ਹਾਥੀਆਂ ਦਾ ਅੰਤਮ ਸੰਸਕਾਰ ਜਿਹੜਾ ਘਟਨਾ ਸਥਾਨ ਹੈ ਉਸ ਦੇ ਨੇੜੇ ਹੀ ਇਹ ਅੰਤਮ ਸੰਸਕਾਰ ਕਰ ਦਿੱਤਾ ਜਾਵੇਗਾ ਔਰ ਜਿਹੜੇ ਪਟੜੀ ਤੋਂ ਉਤਰੇ ਕੋਚ ਸੀ, ਤਾਂ ਉਹਨਾਂ ਨੂੰ ਵਾਪਸ ਪਟੜੀ ਦੇ ਉੱਤੇ ਚੜਾ ਕੇ ਜਿਹੜੇ ਹਾਥੀਆਂ ਦੀਆਂ ਲਾਸ਼ਾਂ ਨੇ ਉਹਨਾਂ ਨੂੰ ਪਰੇ ਕਰਕੇ ਦੁਬਾਰਾ ਉੱਥੋਂ ਟ੍ਰੇਨ ਰਵਾਨਾ ਕਰ ਦਿੱਤੀ ਗਈ ਹੈ। ਤਾਂ ਤਕਰੀਬਨ ਚਾਰ ਘੰਟੇ ਬਾਅਦ ਟ੍ਰੇਨ ਉੱਥੋਂ ਰਵਾਨਾ ਕੀਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਸੈਰਾਂਗ ਨਵੀਂ ਦਿੱਲੀ ਰਾਜਧਾਨੀ ਐਕਸਪ੍ਰੈਸ ਮਿਜ਼ੋਰਮ ਦੀ ਜਿਹੜੀ ਟ੍ਰੇਨ ਆ, ਇਹ ਸੈਰਾਂਗ ਤੋਂ ਦਿੱਲੀ ਦੇ ਆਨੰਦ ਵਿਹਾਰ ਟਰਮੀਨਲ ਤੱਕ ਜਾਣੀ ਸੀ ਔਰ ਹਾਦਸੇ ਤੋਂ ਬਾਅਦ ਤਕਰੀਬਨ ਚਾਰ ਘੰਟਿਆਂ ਤੱਕ ਇਸ ਟ੍ਰੇਨ ਨੂੰ ਉੱਥੇ ਇੰਤਜ਼ਾਰ ਕਰਨਾ ਪਿਆ ਹੈ। ਹਾਲਾਂਕਿ ਜਿਹੜੇ ਪ੍ਰਭਾਵਿਤ ਕੋਚ ਸੀ ਉਹਨਾਂ ਨੂੰ ਹਟਾ ਦਿੱਤਾ ਗਿਆ ਔਰ ਉੱਥੇ ਟ੍ਰੇਨ ਚਾਰ ਘੰਟੇ ਬਾਅਦ ਸਵੇਰੇ ਛੇ ਵੱਜ ਕੇ ਗਿਆਰਾਂ ਮਿੰਟ ਤੇ ਰਵਾਨਾ ਹੁੰਦੀ ਹੈ। ਤਾਂ ਵੱਡਾ ਹਾਦਸਾ ਇਹ ਵਾਪਰਿਆ, ਪਸ਼ੂ ਪ੍ਰੇਮੀਆਂ ਦੇ ਵਿੱਚ ਵੀ ਸੋਗ ਦੀ ਲਹਿਰ ਹੈ ਕਿਸ ਤਰੀਕੇ ਦੇ ਨਾਲ ਇਹ ਹਾਦਸਾ ਵਾਪਰਦਾ ਔਰ ਸੱਤ ਹਾਥੀਆਂ ਦੀ ਉੱਥੇ ਮੌਤ ਹੋ ਜਾਂਦੀ ਹੈ।
ये घटना करीब रात को ढाई बजे घटी थी। जमुनामुख कामपुर जो सेक्शन है लमडिंग डिवीजन का, तो यहाँ जो साइरांग से आनंद विहार जाने वाली राजधानी एक्सप्रेस थी वो आ रही थी और आते ही जब लोको पायलट ने सामने देखा कि करीब सौ सौ एलिफेंट्स का एक झुंड पार हो रही थी रेलवे ट्रैक को, फिर उसने इमरजेंसी ब्रेक लगाई और ट्रेन के स्पीड को कंट्रोल किया। लेकिन जो कुछ एलिफेंट्स के साथ वो डैशिंग हो गया, जो कि छह एलिफेंट का खबर हमको मिला है। और लेकिन लोको पायलट की जो टाइमली एक्शन था उसकी वजह से आ, मतलब वो टाइमली स्पीड को कम करने की वजह से जो यात्री है उनको कोई नुकसान नहीं हुआ, कोई भी यात्री आहत इंजर्ड नहीं हुआ है, कोई भी यात्री का कैजुअलिटी नहीं है। तो ये एक बहुत सौभाग्यपूर्ण रहा कि हर हर एक यात्री सुरक्षित रूप से आ, अपने स्थान तक जा पाए। तो ये करीब साढ़े छह सौ यात्री थे इस ट्रेन में उस वक्त, जिसमें से कि करीब दो सौ यात्री ऐसे थे जो कि ऐसे कोचेस में थे जो डिरेल हुए हैं। उन सभी यात्री सुरक्षित हैं, सबको दूसरे कोच में शिफ्ट किया गया था और उसके बाद जो ट्रेन है वो चला दिया गया है। अभी वो ट्रेन जा रही है अपने स्थान तक और सभी यात्री सुरक्षित रूप से जा रहे हैं। इसके अलावा जो रिस्टोरेशन का काम है वो भी बहुत तेजी से चल रहा है, बहुत जल्दी ही खत्म होने वाला है और बहुत जल्दी ही हम जो नॉर्मल रेल ऑपरेशन है वो शुरू करेंगे।
अभी कितना डब्बा पटरी से उतरा है?
ये कुल चार डब्बे थे, इंजन प्लस चार डब्बे थे जो पटरी से उतर गए थे। उसमें से रिस्टोरेशन का काम लगभग कंप्लीट होने के कगार में है, तो बहुत जल्द ही आ, ये हम हटा के आ, उसका जो ट्रेन था उसको तो चला ही दिया है और जो ये डिरेल कोचेस थे वो भी डिरेल हो ही गए हैं, तो उनको हम शिफ्ट करके आ, फिर नॉर्मल ट्रेन मूवमेंट हम जल्दी शुरू करेंगे।
नॉर्मल ट्रेन का मूवमेंट कब कब तक शुरू होने का चांसेस है?
हाँ, वैसे तो वैसे तो ट्रेनें चल रही है, लेकिन एक ही रेलवे ट्रैक पे चल रही है। मतलब इसमें आप देख सकते हो कि सिंगल लाइन वर्किंग हो रही है और वो भी बहुत जल्दी ही हम दोबारा से नॉर्मल ट्रेन ऑपरेशन शुरू कर देंगे।
कोई जख्म नहीं हुआ?
जी, कोई जख्म नहीं है। तो ये ऐसा
और अभी तक खबर मिलने के आसार में कितने हाथी का डेथ हुआ?
जो हमको खबर है कि करीब छह हाथियों का डेथ हुआ है, बट जो सही खबर है वो फॉरेस्ट डिपार्टमेंट बेहतर दे पाएंगे।
ਦਰਦਨਾਕ ਹਾਦਸਾ ਵਾਪਰਿਆ, ਜਿੱਥੇ ਇੱਕ ਚੱਲਦੀ ਟਰੇਨ ਦੇ ਅੱਗੇ ਹਾਥੀਆਂ ਦਾ ਝੁੰਡ ਆ ਗਿਆ, ਜਿਸ ਦੇ ਵਿੱਚ ਟ੍ਰੇਨ ਟਕਰਾਉਣ ਦੇ ਨਾਲ ਸੱਤ ਹਾਥੀਆਂ ਦੀ ਮੌਤ ਹੋ ਗਈ ਹੈ। ਜੀ ਹਾਂ, ਅਸਾਮ ਦੇ ਵਿੱਚ ਇਹ ਹਾਦਸਾ ਵਾਪਰਿਆ ਹੈ ਔਰ ਦੱਸਿਆ ਜਾ ਰਿਹਾ ਕਿ ਤਕਰੀਬਨ ਸੌ ਹਾਥੀਆਂ ਦਾ ਝੁੰਡ ਸੀ ਜਿਹੜਾ ਕਿ ਟ੍ਰੇਨ ਦੀ ਪਟੜੀ ਨੂੰ ਪਾਰ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ। ਇਸੇ ਦੌਰਾਨ ਕਿਉਂਕਿ ਟ੍ਰੇਨ ਕਾਫੀ ਤੇਜ਼ ਰਫ਼ਤਾਰ ਸੀ ਔਰ ਟ੍ਰੇਨ ਡਰਾਈਵਰ ਦੇ ਵੱਲੋਂ ਰੋਕਣ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਹੈ, ਪਰ ਜਦੋਂ ਤੱਕ ਉਹ ਰੋਕਦਾ ਹੈ, ਬ੍ਰੇਕ ਲਗਾਉਂਦਾ, ਉਦੋਂ ਤੱਕ ਹਾਥੀਆਂ ਦੇ ਨਾਲ ਟੱਕਰ ਹੋ ਜਾਂਦੀ ਹੈ। ਤਾਂ ਹਾਦਸੇ ਦੇ ਵਿੱਚ ਸੱਤ ਹਾਥੀਆਂ ਦੀ ਮੌਤ ਹੋਈ ਹੈ। ਹਾਲਾਂਕਿ ਗਨੀਮਤ ਰਹੀ ਕਿ ਟ੍ਰੇਨ ਦੇ ਵਿੱਚ ਸਵਾਰ ਜਿਹੜੇ ਯਾਤਰੀ ਸੀ ਉਹਨਾਂ ਨੂੰ ਕਿਸੇ ਤਰੀਕੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਹਾਦਸੇ ਦੇ ਵਿੱਚ ਟ੍ਰੇਨ ਦਾ ਇੰਜਣ ਅਤੇ ਜਿਹੜੇ ਪੰਜ ਕੋਚ ਆ ਉਹ ਵੀ ਪਟੜੀ ਤੋਂ ਉਤਰ ਜਾਂਦੇ ਨੇ, ਪਰ ਗਨੀਮਤ ਰਹੀ ਕਿ ਕਿਸੇ ਤਰੀਕੇ ਦਾ ਜਾਨੀ ਨੁਕਸਾਨ ਇੱਥੇ ਯਾਤਰੀਆਂ ਦਾ ਨਹੀਂ ਹੋਇਆ। ਪਰ ਉੱਥੇ ਦਰਦਨਾਕ ਖਬਰ ਹੈ ਕਿਉਂਕਿ ਹਾਦਸਾ ਹਾਥੀਆਂ ਦੇ ਨਾਲ ਵਾਪਰਿਆ, ਸੱਤ ਹਾਥੀਆਂ ਦੀ ਮੌਤ ਹੋ ਚੁੱਕੀ ਹੈ ਔਰ ਤਸਵੀਰਾਂ ਵੀ ਇਸ ਤਰੀਕੇ ਦੀਆਂ ਸਾਹਮਣੇ ਆਈਆਂ ਕਿ ਅਸੀਂ ਤੁਹਾਨੂੰ ਦਿਖਾ ਨਹੀਂ ਸਕਦੇ ਕਿ ਜਿਹੜੇ ਹਾਥੀ ਨੇ ਉਹਨਾਂ ਦੀਆਂ ਲਾਸ਼ਾਂ ਇੱਥੇ ਪਈਆਂ ਹੋਈਆਂ ਨੇ, ਮ੍ਰਿਤਕ ਦੇਹਾਂ ਉਹਨਾਂ ਦੀਆਂ ਪਟੜੀ ਦੇ ਆਸ-ਪਾਸ ਡਿੱਗੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤਾਂ ਸੱਤ ਹਾਥੀਆਂ ਦੀ ਮੌਤ ਹੋਈ ਹੈ, ਦਰਦਨਾਕ ਹਾਦਸਾ ਵਾਪਰਿਆ ਹੈ ਅਸਾਮ ਦੇ ਵਿੱਚ। ਅਸਾਮ ਦੇ ਚਾਂਗ ਗੁਰਾਈ ਪਿੰਡ ਹੈ ਜਿੱਥੇ ਇਹ ਹਾਦਸਾ ਵਾਪਰਿਆ। ਦੱਸ ਦਈਏ ਕਿ ਦਿੱਲੀ ਰਾਜਧਾਨੀ ਐਕਸਪ੍ਰੈਸ ਦੀ ਟ੍ਰੇਨ ਸੀ ਜਿਹੜੀ ਕਿ ਇਹ ਜਾ ਰਹੀ ਸੀ, ਜਿਸ ਦੇ ਅੱਗੇ ਚਾਂਗ ਜੁਰਾਈ ਪਿੰਡ ਦੇ ਨੇੜੇ ਜਿਹੜੇ ਹਾਥੀਆਂ ਦਾ ਝੁੰਡ ਆ ਜਾਂਦਾ ਹੈ ਔਰ ਹਾਦਸੇ ਦੇ ਵਿੱਚ ਸੱਤ ਹਾਥੀਆਂ ਦੀ ਮੌਤ ਹੋ ਜਾਂਦੀ ਹੈ। ਹਾਦਸਾ ਤਕਰੀਬਨ ਰਾਤੀ ਸਵਾ ਦੋ ਵਜੇ ਦੇ ਕਰੀਬ ਵਾਪਰਿਆ ਔਰ ਹਾਦਸੇ ਤੋਂ ਬਾਅਦ ਕਈ ਜਿਹੜੇ ਯਾਤਰੀ ਹੈ ਹਾਲਾਂਕਿ ਜ਼ਖਮੀ ਹੋਏ ਨੇ, ਪਰ ਕੋਈ ਗੰਭੀਰ ਜ਼ਖਮੀ ਨਹੀਂ ਹੋਇਆ, ਜਿਸ ਦੇ ਵਿੱਚ ਬਾਕੀ ਜਿਹੜੇ ਯਾਤਰੀ ਨੇ ਉਹਨਾਂ ਦੀ ਜਾਨ ਬਚ ਗਈ ਹੈ। ਹਾਲਾਂਕਿ ਕੋਚ ਜ਼ਰੂਰ ਪਟੜੀ ਤੋਂ ਉਤਰ ਗਏ ਸੀ, ਪਰ ਗਨੀਮਤ ਰਹੀ ਕਿ ਇਹ ਪਲਟੇ ਨਹੀਂ, ਕਿਉਂਕਿ ਜੇਕਰ ਪਲਟ ਜਾਂਦੀ ਇਹ ਟ੍ਰੇਨ ਤਾਂ ਹਾਦਸਾ ਹੋਰ ਵੀ ਵੱਡਾ ਹੋ ਸਕਦਾ ਸੀ। ਤਾਂ ਇਹ ਡਰਾਈਵਰ ਦੇ ਵੱਲੋਂ ਕਿਉਂਕਿ ਪਹਿਲਾਂ ਹੀ ਕੋਸ਼ਿਸ਼ ਕੀਤੀ ਜਾਂਦੀ ਹੈ ਬ੍ਰੇਕ ਲਗਾਉਣ ਦੀ, ਔਰ ਜਦੋਂ ਬ੍ਰੇਕ ਲਗਾ ਲਈ ਜਾਂਦੀ ਹੈ ਤਾਂ ਉਦੋਂ ਤੱਕ ਕਈ ਹਾਥੀ ਇਸ ਦੀ ਚਪੇਟ ਵਿੱਚ ਆ ਚੁੱਕੇ ਹੁੰਦੇ ਨੇ। ਸੱਤ ਹਾਥੀਆਂ ਦੀ ਮੌਤ ਹੋ ਚੁੱਕੀ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਇਸ ਇਲਾਕੇ ਦੇ ਵਿੱਚ ਸੰਘਣੀ ਧੁੰਦ ਹੋਣ ਕਰਕੇ ਹਾਦਸਾ ਵਾਪਰਿਆ। ਜਿਹੜੇ ਮ੍ਰਿਤਕ ਹਾਥੀ ਨੇ ਉਹਨਾਂ ਦਾ ਪੋਸਟਮਾਰਟਮ ਕੀਤਾ ਜਾ ਰਿਹਾ ਔਰ ਸਥਾਨਕ ਪਸ਼ੂ ਹਸਪਤਾਲਾਂ ਦੇ ਵਿੱਚ ਕਈ ਹਾਥੀਆਂ ਦਾ ਇਲਾਜ ਕੀਤਾ ਜਾ ਰਿਹਾ। ਤਾਂ ਟਰੈਕ ਦੇ ਦੋਹਾਂ ਪਾਸਿਆਂ ਦੇ ਉੱਤੇ ਜਿਹੜੇ ਹਾਥੀ ਹੈ ਉਹਨਾਂ ਦੇ ਕੱਟੀਆਂ ਹੋਈਆਂ ਲਾਸ਼ਾਂ ਬਿਖਰੀਆਂ ਹੋਈਆਂ ਨੇ। ਸਵੇਰੇ ਹੋਣ ਤੋਂ ਬਾਅਦ ਜਿਹੜੇ ਘਟਨਾ ਸਥਲ ਹੈ ਤਾਂ ਉੱਥੇ ਜਿਹੜੇ ਸਥਾਨਕ ਲੋਕ ਨੇ ਉਹ ਪਹੁੰਚਦੇ ਨੇ, ਉੱਥੇ ਲੋਕਾਂ ਦੀ ਭੀੜ ਇਕੱਠੀ ਹੋ ਜਾਂਦੀ ਹੈ। ਉਹ ਜਿਹੜੇ ਕੋਚ ਟਰੈਕ ਤੋਂ ਉਤਰ ਗਏ ਸੀ ਤਾਂ ਉਹਨਾਂ ਨੂੰ ਵਾਪਸ ਪਟੜੀ ਤੇ ਲਿਆਂਦਾ ਜਾਂਦਾ ਹੈ ਔਰ ਬਾਅਦ ਦੇ ਵਿੱਚ ਜਿਹੜੇ ਹਾਥੀ ਹੈ ਉਹਨਾਂ ਨੂੰ ਪਰੇ ਕਰਨ ਦੀ ਉੱਥੇ ਕਵਾਇਦ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਐਮਰਜੈਂਸੀ ਬ੍ਰੇਕ ਜ਼ਰੂਰ ਲਗਾਈ ਗਈ ਸੀ ਡਰਾਈਵਰ ਦੇ ਵੱਲੋਂ, ਪਰ ਹਾਥੀ ਟ੍ਰੇਨ ਦੇ ਨਾਲ ਟਕਰਾ ਜਾਂਦੇ ਨੇ। ਹਾਲਾਂਕਿ ਟ੍ਰੇਨ ਹੌਲੀ ਹੋ ਚੁੱਕੀ ਹੁੰਦੀ ਹੈ ਔਰ ਅੱਗੇ ਜਾ ਕੇ ਜ਼ਿਆਦਾ ਹਾਥੀਆਂ ਦੇ ਵਿੱਚ ਇਹ ਨਹੀਂ ਟਕਰਾਉਂਦੀ। ਤਾਂ ਇਹ ਜਿਹੜਾ ਹਾਦਸਾ ਵਾਪਰਿਆ ਉਸ ਤੋਂ ਬਾਅਦ ਜਿਹੜੇ ਐਨ ਐਫ ਆਰ ਦੇ ਅਧਿਕਾਰੀ ਨੇ, ਤਾਂ ਉਹਨਾਂ ਦਾ ਕਹਿਣਾ ਹੈ ਕਿ ਗੁਹਾਟੀ ਤੋਂ ਕਰੀਬ ਇੱਕ ਸੌ ਛੱਬੀ ਕਿਲੋਮੀਟਰ ਦੂਰ ਲੁਮਡਿੰਗ ਡਿਵੀਜ਼ਨ ਦੇ ਨੇੜੇ ਹਾਦਸਾ ਵਾਪਰਿਆ ਔਰ ਹਾਦਸੇ ਵਾਲੀ ਜਗ੍ਹਾ ਅਨੁਸੂਚਿਤ ਹਾਥੀ ਕੋਰੀਡੋਰ ਨਹੀਂ ਹੈ, ਕਿਉਂਕਿ ਜੇਕਰ ਇਹ ਹਾਥੀ ਟਹਿਲਦੇ ਟਹਿਲਦੇ ਉਧਰਲੀ ਸਾਈਡ ਆਏ ਸੀ, ਪਰ ਅਕਸਰ ਇਧਰਲੀ ਸਾਈਡ ਹਾਥੀ ਨਹੀਂ ਆਉਂਦੇ ਨੇ। ਇਸ ਕਰਕੇ ਇਸ ਤਰੀਕੇ ਦਾ ਅੰਦਾਜ਼ਾ ਡਰਾਈਵਰ ਨੂੰ ਵੀ ਨਹੀਂ ਸੀ ਕਿ ਕੋਈ ਜਾਨਵਰ ਉਹਨਾਂ ਦੀ ਟ੍ਰੇਨ ਦੇ ਅੱਗੇ ਆ ਸਕਦਾ ਹੈ, ਪਰ ਅਚਾਨਕ ਹਾਥੀਆਂ ਦਾ ਇੱਕ ਝੁੰਡ ਟਰੈਕ ਦੇ ਅੱਗੇ ਆ ਜਾਂਦਾ ਹੈ, ਟ੍ਰੇਨ ਦੇ ਸਾਹਮਣੇ ਆ ਜਾਂਦਾ ਔਰ ਲੋਕੋ ਪਾਇਲਟ ਦੇ ਵੱਲੋਂ ਐਮਰਜੈਂਸੀ ਬ੍ਰੇਕ ਲਗਾਏ ਜਾਂਦੇ ਨੇ, ਪਰ ਇਸ ਦੇ ਬਾਵਜੂਦ ਹਾਥੀ ਟ੍ਰੇਨ ਦੇ ਨਾਲ ਟਕਰਾ ਜਾਂਦੇ ਨੇ। ਤਾਂ ਫੋਰੈਸਟ ਜਿਹੜੇ ਆਫੀਸਰ ਹੈ, ਉਹਨਾਂ ਦੇ ਵੱਲੋਂ ਮ੍ਰਿਤਕ ਹਾਥੀਆਂ ਦਾ ਅੰਤਮ ਸੰਸਕਾਰ ਜਿਹੜਾ ਘਟਨਾ ਸਥਾਨ ਹੈ ਉਸ ਦੇ ਨੇੜੇ ਹੀ ਇਹ ਅੰਤਮ ਸੰਸਕਾਰ ਕਰ ਦਿੱਤਾ ਜਾਵੇਗਾ ਔਰ ਜਿਹੜੇ ਪਟੜੀ ਤੋਂ ਉਤਰੇ ਕੋਚ ਸੀ ਤਾਂ ਉਹਨਾਂ ਨੂੰ ਵਾਪਸ ਪਟੜੀ ਦੇ ਉੱਤੇ ਚੜਾ ਕੇ ਜਿਹੜੇ ਹਾਥੀਆਂ ਦੀਆਂ ਲਾਸ਼ਾਂ ਨੇ ਉਹਨਾਂ ਨੂੰ ਪਰੇ ਕਰਕੇ ਦੁਬਾਰਾ ਉੱਥੋਂ ਟ੍ਰੇਨ ਰਵਾਨਾ ਕਰ ਦਿੱਤੀ ਗਈ ਹੈ। ਤਾਂ ਤਕਰੀਬਨ ਚਾਰ ਘੰਟੇ ਬਾਅਦ ਟ੍ਰੇਨ ਉੱਥੋਂ ਰਵਾਨਾ ਕੀਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਸੈਰਾਂਗ ਨਵੀਂ ਦਿੱਲੀ ਰਾਜਧਾਨੀ ਐਕਸਪ੍ਰੈਸ ਮਿਜ਼ੋਰਮ ਦੀ ਜਿਹੜੀ ਟ੍ਰੇਨ ਆ, ਇਹ ਸੈਰਾਂਗ ਤੋਂ ਦਿੱਲੀ ਦੇ ਆਨੰਦ ਵਿਹਾਰ ਟਰਮੀਨਲ ਤੱਕ ਜਾਣੀ ਸੀ ਔਰ ਹਾਦਸੇ ਤੋਂ ਬਾਅਦ ਤਕਰੀਬਨ ਚਾਰ ਘੰਟਿਆਂ ਤੱਕ ਇਸ ਟ੍ਰੇਨ ਨੂੰ ਉੱਥੇ ਇੰਤਜ਼ਾਰ ਕਰਨਾ ਪਿਆ ਹੈ। ਹਾਲਾਂਕਿ ਜਿਹੜੇ ਪ੍ਰਭਾਵਿਤ ਕੋਚ ਸੀ ਉਹਨਾਂ ਨੂੰ ਹਟਾ ਦਿੱਤਾ ਗਿਆ ਔਰ ਉੱਥੇ ਟ੍ਰੇਨ ਚਾਰ ਘੰਟੇ ਬਾਅਦ ਸਵੇਰੇ ਛੇ ਵੱਜ ਕੇ ਗਿਆਰਾਂ ਮਿੰਟ ਤੇ ਰਵਾਨਾ ਹੁੰਦੀ ਹੈ। ਤਾਂ ਵੱਡਾ ਹਾਦਸਾ ਇਹ ਵਾਪਰਿਆ, ਪਸ਼ੂ ਪ੍ਰੇਮੀਆਂ ਦੇ ਵਿੱਚ ਵੀ ਸੋਗ ਦੀ ਲਹਿਰ ਹੈ ਕਿਸ ਤਰੀਕੇ ਦੇ ਨਾਲ ਇਹ ਹਾਦਸਾ ਵਾਪਰਦਾ ਔਰ ਸੱਤ ਹਾਥੀਆਂ ਦੀ ਉੱਥੇ ਮੌਤ ਹੋ ਜਾਂਦੀ ਹੈ।
ये घटना करीब रात को ढाई बजे घटी थी। जमुनामुख कामपुर जो सेक्शन है लमडिंग डिवीजन का, तो यहाँ जो साइरांग से आनंद विहार जाने वाली राजधानी एक्सप्रेस थी वो आ रही थी और आते ही जब लोको पायलट ने सामने देखा कि करीब सौ सौ एलिफेंट्स का एक झुंड पार हो रही थी रेलवे ट्रैक को, फिर उसने इमरजेंसी ब्रेक लगाई और ट्रेन के स्पीड को कंट्रोल किया। लेकिन जो कुछ एलिफेंट्स के साथ वो डैशिंग हो गया, जो कि छह एलिफेंट का खबर हमको मिला है। और लेकिन लोको पायलट की जो टाइमली एक्शन था उसकी वजह से आ, मतलब वो टाइमली स्पीड को कम करने की वजह से जो यात्री है उनको कोई नुकसान नहीं हुआ, कोई भी यात्री आहत इंजर्ड नहीं हुआ है, कोई भी यात्री का कैजुअलिटी नहीं है। तो ये एक बहुत सौभाग्यपूर्ण रहा कि हर हर एक यात्री सुरक्षित रूप से अपने स्थान तक जा पाए। तो ये करीब साढ़े छह सौ यात्री थे इस ट्रेन में उस वक्त, जिसमें से कि करीब दो सौ यात्री ऐसे थे जो कि ऐसे कोचेस में थे जो डिरेल हुए हैं। उन सभी यात्री सुरक्षित हैं, सबको दूसरे कोच में शिफ्ट किया गया था और उसके बाद जो ट्रेन है वो चला दिया गया है। अभी वो ट्रेन जा रही है अपने स्थान तक और सभी यात्री सुरक्षित रूप से जा रहे हैं। इसके अलावा जो रिस्टोरेशन का काम है वो भी बहुत तेजी से चल रहा है, बहुत जल्दी ही खत्म होने वाला है और बहुत जल्दी ही हम जो नॉर्मल रेल ऑपरेशन है वो शुरू करेंगे।
अभी कितना डब्बा पटरी से उतरा है?
ये कुल चार डब्बे थे, इंजन प्लस चार डब्बे थे जो पटरी से उतर गए थे। उसमें से रिस्टोरेशन का काम लगभग कंप्लीट होने के कगार में है, तो बहुत जल्द ही आ, ये हम हटा के आ, उसका जो ट्रेन था उसको तो चला ही दिया है और जो ये डिरेल कोचेस थे वो भी डिरेल हो ही गए हैं, तो उनको हम शिफ्ट करके आ, फिर नॉर्मल ट्रेन मूवमेंट हम जल्द ही शुरू करेंगे।
नॉर्मल ट्रेन का मूवमेंट कब कब तक शुरू होने का चांसेस है? अभी अभी फिलहाल बंद है,
हाँ, वैसे तो वैसे तो ट्रेनें चल रही है, लेकिन एक ही रेलवे ट्रैक पे चल रही है। मतलब इसमें आप देख सकते हो कि सिंगल लाइन वर्किंग हो रही है और वो भी बहुत जल्दी ही हम दोबारा से नॉर्मल ट्रेन ऑपरेशन शुरू कर
कोई जख्म नहीं हुआ मतलब।
देंगे। जी, कोई जख्म नहीं है, कोई ऐसा।
और अभी तो खबर मिलने के असर में कितने हाथी का डेथ हुआ?
जो हमको खबर है कि करीब छह हाथियों का डेथ हुआ है, बट जो सही खबर है वो फॉरेस्ट डिपार्टमेंट बेहतर दे पाएगा।